ਵਡਹੰਸ ਮਹੱਲਾ ਚੌਥਾ ਘਰ ਦੂਜਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਮੈਂ ਮਨ ਵੱਡੀ ਆਸ ਹਰੇ, ਕਿਉ ਕਰ ਹਰ ਦਰਸ਼ਨ ਪਾਵਾਂ। ਹਉ ਜਾਏ ਪੁੱਛਾਂ ਆਪਣੇ ਸਤਿਗੁਰੈ, ਗੁਰ ਪੁੱਛ ਮਨ ਮੁਗਧ ਸਮਝਾਵਾਂ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਸ਼ਬਦ ਰਾਗ ਵਡਹੰਸ ਦੇ ਵਿੱਚ ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ 561 ਨੰਬਰ ਅੰਗ ਉੱਤੇ ਅੰਕਿਤ ਕੀਤਾ ਹੋਇਆ ਹੈ। ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਮਨ ਦੇ ਵਿੱਚ ਉਸ ਅਕਾਲ ਪੁਰਖ ਪਰਮਾਤਮਾ ਨੂੰ ਮਿਲਣ ਦੀ ਤਾਂਘ ਹੈ, ਤਾਂ ਮੇਰੀ ਜਿਹੜੀ ਤਾਂਘ ਹੈ ਉਹ ਕਿਸ ਤਰ੍ਹਾਂ ਪੂਰੀ ਹੋਏਗੀ? ਮੈਂ ਕਿਸ ਨੂੰ ਜਾ ਕੇ ਪੁੱਛਾਂ ਕਿ ਜੋ ਮੇਰੀ ਤਾਂਘ ਹੈ ਅਕਾਲ ਪੁਰਖ ਪਰਮਾਤਮਾ ਨੂੰ ਮਿਲਣ ਦੀ, ਉਹ ਕਿਸ ਤਰ੍ਹਾਂ ਪੂਰੀ ਹੋਏਗੀ? ਇਸ ਦੇ ਲਈ ਗੁਰੂ ਸਾਹਿਬ ਫਰਮਾਨ ਕਰਦੇ ਨੇ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਹਿੰਦੇ ਉਹ ਅਕਾਲ ਪੁਰਖ ਪਰਮਾਤਮਾ ਇੱਕ ਹੈ ਤੇ ਗੁਰੂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਮੈਂ ਮਨ ਵੱਡੀ ਆਸ ਹਰੇ, ਹੇ ਹਰੀ ਮੇਰੇ ਮਨ ਵਿੱਚ ਬਹੁਤ ਵੱਡੀ ਆਸ ਹੈ, ਬਹੁਤ ਵੱਡੀ ਤਾਂਘ ਹੈ। ਕਿਉਂ ਕਰ ਕਿਸ ਤਰ੍ਹਾਂ ਹਰ ਦਰਸ਼ਨ ਪਾਵਾਂ, ਮੈਂ ਉਸ ਅਕਾਲ ਪੁਰਖ ਪਰਮਾਤਮਾ ਦਾ ਦਰਸ਼ਨ ਕਰ ਸਕਦੀ ਹਾਂ। ਹਉ ਜਾਏ ਪੁੱਛਾਂ, ਮੈਂ ਜਾ ਕੇ ਪੁੱਛਦੀ ਹਾਂ ਆਪਣੇ ਸਤਿਗੁਰ, ਆਪਣੇ ਗੁਰੂ ਤੋਂ। ਗੁਰ ਪੁੱਛ ਤੇ ਗੁਰੂ ਨੂੰ ਪੁੱਛ ਕੇ ਮਨ ਮੁਗਧ ਮੂਰਖ ਮਨ ਨੂੰ ਸਮਝਾਵਾਂ, ਮੈਂ ਤਸੱਲੀ ਦਿੰਦੀ ਹੈ ਕਿਸ ਤਰ੍ਹਾਂ ਸਮਝਾਵਾਂ। ਸਤਿਗੁਰੂ ਫਰਮਾਨ ਕਰਦੇ ਨੇ, ਮੇਰੇ ਮਨ ਵਿੱਚ ਬੜੀ ਤਾਂਘ ਹੈ ਕਿ ਮੈਂ ਕਿਸੇ ਨਾ ਕਿਸੇ ਤਰ੍ਹਾਂ ਹੇ ਹਰੀ ਤੇਰਾ ਦਰਸ਼ਨ ਕਰ ਸਕਾਂ। ਇਸ ਵਾਸਤੇ ਮੈਂ ਆਪਣੇ ਗੁਰੂ ਪਾਸ ਜਾ ਕੇ ਗੁਰੂ ਪਾਸੋਂ ਪੁੱਛਦੀ ਹਾਂ, ਗੁਰੂ ਨੂੰ ਪੁੱਛ ਕੇ ਆਪਣੇ ਮੂਰਖ ਮਨ ਨੂੰ ਸਿੱਖਿਆ ਦਿੰਦੀ ਹਾਂ।
ਭੂਲਾ ਮਨ ਸਮਝੈ ਗੁਰ ਸ਼ਬਦੀ, ਹਰ ਹਰ ਨਾਮ ਧਿਆਏ। ਨਾਨਕ ਜਿਸ ਨਦਰ ਕਰੇ ਮੇਰਾ ਪਿਆਰਾ, ਸੋ ਹਰ ਚਰਨੀ ਚਿਤ ਲਾਏ। ਭੂਲਾ ਮਨ ਸਮਝੈ, ਕੁਰਾਹੇ ਪਿਆ ਹੋਇਆ ਮਨ ਕਿਸ ਤਰ੍ਹਾਂ ਸਮਝ ਸਕਦਾ ਹੈ? ਗੁਰ ਸ਼ਬਦ, ਇਹ ਗੁਰੂ ਦੇ ਸ਼ਬਦ ਦੇ ਨਾਲ ਹੀ ਸਮਝ ਸਕਦਾ ਹੈ। ਹਰ ਹਰ ਸਦਾ ਧਿਆਏ, ਗੁਰੂ ਦੇ ਸ਼ਬਦ ਵਿੱਚ ਜੁੜ ਕੇ ਹਰ ਰੋਜ਼ ਸਿਮਰਨ ਕਰਨ ਦੇ ਨਾਲ। ਨਾਨਕ, ਹੇ ਨਾਨਕ, ਜਿਸ ਨਦਰ ਕਰੇ ਮੇਰਾ ਪਿਆਰਾ, ਜਿਸ ਉੱਤੇ ਉਹ ਆਪ ਮਿਹਰ ਦੀ ਨਜ਼ਰ ਕਰਦਾ ਹੈ, ਨਿਗਾਹ ਕਰਦਾ ਹੈ, ਸੋ ਹਰ ਉਹੀ ਮਨੁੱਖ ਹਰੀ ਦੇ ਚਰਨੀ ਚਿੱਤ ਲਾਏ, ਉਹਦੇ ਚਰਨਾਂ ਦੇ ਵਿੱਚ ਚਿੱਤ ਜੋੜਦਾ ਹੈ। ਕੁਰਾਹੇ ਪਿਆ ਹੋਇਆ ਮਨ ਗੁਰੂ ਦੇ ਸ਼ਬਦ ਵਿੱਚ ਜੁੜ ਕੇ ਹੀ ਅਕਲ ਸਿੱਖਦਾ ਹੈ ਤੇ ਫਿਰ ਉਹ ਸਦਾ ਪਰਮਾਤਮਾ ਦਾ ਨਾਮ ਯਾਦ ਕਰਦਾ ਰਹਿੰਦਾ ਹੈ। ਹੇ ਨਾਨਕ, ਜਿਸ ਮਨੁੱਖ ਉੱਤੇ ਮੇਰਾ ਪਿਆਰਾ ਪ੍ਰਭੂ ਮਿਹਰ ਦੀ ਨਜ਼ਰ ਕਰਦਾ ਹੈ, ਉਹ ਪ੍ਰਭੂ ਦੇ ਚਰਨਾਂ ਵਿੱਚ ਆਪਣਾ ਚਿੱਤ ਜੋੜੀ ਰੱਖਦਾ ਹੈ। ਹਉ ਸਭ ਵੇਸ ਕਰੀ ਪਿਰ ਕਾਰਣ, ਜੇ ਹਰ ਪ੍ਰਭ ਸਾਚੇ ਭਾਵਾਂ। ਸੋ ਪਿਰ ਪਿਆਰਾ ਮੈਂ ਨਦਰ ਨ ਦੇਖੈ, ਹਉ ਕਿਉ ਕਰ ਧੀਰਜ ਪਾਵਾਂ। ਸਤਿਗੁਰੂ ਫੁਰਮਾਨ ਕਰਦੇ ਨੇ, ਕਹਿੰਦੇ ਮੈਂ ਉਹ ਸਾਰੇ ਵੇਸ, ਸਾਰੇ ਸ਼ਿੰਗਾਰ ਕਰ ਲਏ ਨੇ। ਹਉ ਸਭ ਵੇਸ ਕਰੀ, ਸਾਰੇ ਸ਼ਿੰਗਾਰ ਕਰ ਲਏ ਨੇ। ਕਾਹਦੇ ਵਾਸਤੇ? ਪਿਰ ਕਾਰਨ, ਪਤੀ ਨੂੰ ਮਿਲਣ ਦੇ ਵਾਸਤੇ, ਉਸ ਅਕਾਲ ਪੁਰਖ ਪਰਮਾਤਮਾ ਨੂੰ ਮਿਲਣ ਦੇ ਵਾਸਤੇ। ਜੇ ਹਰ, ਜੇ ਹਰੀ ਨੂੰ, ਪ੍ਰਭ ਸਾਚੇ, ਸਦਾ ਕਾਇਮ ਰਹਿਣ ਵਾਲੇ ਪ੍ਰਭੂ ਨੂੰ ਭਾਵਾਂ, ਪਸੰਦ ਆ ਜਾਵਾਂ। ਸੋ ਪਿਰ ਪਿਆਰਾ, ਉਹ ਪਿਆਰਾ ਖਸਮ ਮੈਂ ਨਦਰ ਨਾ ਦੇਖੇ, ਇੱਕ ਵਾਰੀ ਵੀ ਮੇਰੇ ਵੱਲ ਮਿਹਰ ਦੀ ਨਿਗਾਹ ਨਾਲ ਨਹੀਂ ਵੇਖਦਾ। ਹਉ ਮੈਂ ਕਿਉਂ ਕਰ, ਕਿਸ ਤਰ੍ਹਾਂ ਧੀਰਜ ਪਾਵਾਂ, ਆਪਣੇ ਮਨ ਨੂੰ ਤਸੱਲੀ ਦੇਵਾਂ। ਮੈਂ ਪ੍ਰਭੂ ਪਤੀ ਨੂੰ ਮਿਲਣ ਦੀ ਖਾਤਰ ਸਾਰੇ ਵੇਸ, ਧਾਰਮਿਕ ਪਹਿਰਾਵੇ ਆਦਿਕ ਕਰਦੀ ਹਾਂ, ਤਾਂ ਕਿ ਮੈਂ ਉਸ ਸਦਾ ਕਾਇਮ ਰਹਿਣ ਵਾਲੇ ਹਰੀ ਪ੍ਰਭੂ ਨੂੰ ਪਸੰਦ ਆ ਜਾਵਾਂ। ਪਰ ਉਹ ਪਿਆਰਾ ਪ੍ਰਭੂ ਮੇਰੇ ਵੱਲ, ਮੇਰੇ ਇਹਨਾਂ ਪਹਿਰਾਵਿਆਂ ਵੱਲ ਨਿਗਾਹ ਕਰਕੇ ਵੀ ਨਹੀਂ ਤੱਕਦਾ।
ਤਾਂ ਫਿਰ ਇਹਨਾਂ ਬਾਹਰਲੇ ਵੇਸਾਂ ਦੇ ਨਾਲ ਮੇਰੇ ਮਨ ਨੂੰ ਕਿਵੇਂ ਤਸੱਲੀ ਆ ਸਕਦੀ ਹੈ? ਜਿਸ ਕਾਰਨ ਹਉ ਸ਼ਿੰਗਾਰ ਸ਼ਿੰਗਾਰੀ, ਸੋ ਪਿਰ ਰਤਾ ਮੇਰਾ ਅਵਰਾ। ਨਾਨਕ ਧੰਨ ਧੰਨ ਸੁਹਾਗਣ, ਜਿਨ ਪਿਰ ਰਾਵਿਅੜਾ ਸੱਚ ਸਵਰਾ। ਗੁਰੂ ਸਾਹਿਬ ਫਰਮਾਨ ਕਰਦੇ ਨੇ, ਜਿਸ ਕਾਰਨ, ਜਿਸ ਕਰਕੇ, ਹਉ ਮੈਂ, ਸ਼ਿੰਗਾਰ ਸ਼ਿੰਗਾਰੀ, ਇਹ ਸ਼ਿੰਗਾਰ ਕੀਤਾ ਹੈ, ਮੈਂ ਆਪਣੇ ਆਪ ਨੂੰ ਸ਼ਿੰਗਾਰਦੀ ਹਾਂ। ਸੋ ਫਿਰ ਉਹ ਪਤੀ ਰਤਾ ਰਤਿਆ ਹੋਇਆ ਮੇਰਾ ਅਵਰਾ, ਉਹ ਹੋਰਨਾਂ ਦੇ ਵਿੱਚ ਹੀ ਖੁਸ਼ ਹੈ। ਨਾਨਕ ਹੇ ਨਾਨਕ ਧੰਨ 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 ਸੁਹਾਗਣ, ਕਹਿੰਦੇ ਹੇ ਨਾਨਕ ਉਹ ਧੰਨ ਸਲਾਹੁਣ ਯੋਗ ਹੈ, ਉਹ ਸੁਹਾਗਣ ਭਾਗਾਂ ਵਾਲੀ ਹੈ। ਜਿਨ ਜਿਸ ਇਸਤਰੀ ਨੇ ਪਿਰ ਪਿਆਰਾ ਪ੍ਰਭੂ ਰਾਵਿਅੜਾ ਸਲਾਹਿਆ ਹੈ, ਸਿਮਰਿਆ ਹੈ, ਸੱਚ ਸਦਾ ਕਾਇਮ ਰਹਿਣ ਵਾਲਾ ਸਵਰਾ ਸੋਹਣਾ। ਗੁਰੂ ਸਾਹਿਬ ਫਰਮਾਨ ਕਰਦੇ ਨੇ, ਤਾਂ ਫਿਰ ਇਹਨੇ ਬਾਹਰਲੇ ਵੇਸਾਂ ਦੇ ਕਾਰਨ ਮੈਂ ਕਿਵੇਂ ਸ਼ਾਂਤੀ ਹਾਸਲ ਕਰ ਸਕਦੀ ਹਾਂ? ਜਿਸ ਪ੍ਰਭੂ ਪਤੀ ਦੀ ਖਾਤਰ ਮੈਂ ਇਹ ਬਾਹਰਲਾ ਸ਼ਿੰਗਾਰ ਕਰਦੀ ਹਾਂ, ਮੇਰਾ ਉਹ ਪ੍ਰਭੂ ਪਤੀ ਤਾਂ ਹੋਰਨਾਂ ਅੰਦਰਲੇ ਆਤਮਿਕ ਮੁਹਤਾਜਾਂ ਵਿੱਚ ਹੀ ਪ੍ਰਸੰਨ ਹੁੰਦਾ ਹੈ, ਉਹ ਮਨ ਨੂੰ ਵੇਖ ਕੇ ਪ੍ਰਸੰਨ ਹੁੰਦਾ ਹੈ। ਹੇ ਨਾਨਕ ਆਖ, ਉਹ ਜੀਵ ਇਸਤਰੀ ਸਲਾਹੁਣ ਯੋਗ ਹੈ, ਭਾਗਾਂ ਵਾਲੀ ਹੈ, ਜਿਸ ਨੇ ਉਸ ਸਦਾ ਕਾਇਮ ਰਹਿਣ ਵਾਲੇ ਸੁੰਦਰ ਪ੍ਰਭੂ ਪਤੀ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਲਿਆ ਹੈ। ਹਉ ਜਾਏ ਪੁੱਛਾਂ ਸੁਹਾਗ ਸੁਹਾਗਣ, ਤੁਸੀਂ ਕਿਉ ਪਿਰ ਪਾਇਅੜਾ ਪ੍ਰਭ ਮੇਰਾ? ਮੈਂ ਉਪਰ ਨਦਰ ਕਰੀ ਪਿਰ ਸਾਚੈ, ਮੈਂ ਛੋਡਿਅੜਾ ਮੇਰਾ ਤੇਰਾ।
ਗੁਰੂ ਸਾਹਿਬ ਫਰਮਾਨ ਕਰਦੇ ਨੇ, ਕਹਿੰਦੇ ਮੈਂ ਜਾ ਕੇ ਇੱਕ ਹੋਰ ਸੁਹਾਗਣ ਨੂੰ ਪੁੱਛਿਆ, ਪਤੀ ਵਾਲੀ ਇਸਤਰੀ ਨੂੰ ਪੁੱਛਿਆ। ਹਉ ਜਾਏ ਪੁੱਛਾਂ, ਮੈਂ ਜਾ ਕੇ ਪੁੱਛਿਆ ਸੁਹਾਗ ਸੁਹਾਗਣ, ਇੱਕ ਸੁਹਾਗਣ ਇਸਤਰੀ ਨੂੰ ਜਿਹਨੇ ਉਸ ਅਕਾਲ ਪੁਰਖ ਪਰਮਾਤਮਾ ਨੂੰ ਪ੍ਰਾਪਤ ਕਰ ਲਿਆ। ਤੁਸੀਂ ਕਿਉਂ, ਤੁਸੀਂ ਕਿਸ ਤਰੀਕੇ ਦੇ ਨਾਲ ਪਾਇਅੜਾ ਪ੍ਰਭੂ ਨੂੰ ਹਾਸਲ ਕੀਤਾ ਹੈ? ਉਹ ਅੱਗੇ ਉਹ ਜਵਾਬ ਦਿੰਦੀ ਹੋਈ ਕਹਿੰਦੀ ਹੈ, ਮੈਂ ਉੱਪਰ ਨਜ਼ਰ ਕਰੀ, ਮੇਰੇ ਉੱਤੇ ਜਦੋਂ ਉਸਨੇ ਮਿਹਰ ਦੀ ਨਿਗਾਹ ਕੀਤੀ, ਪਿਰ ਪਤੀ ਸਾਚਾ ਸਦਾ ਥਿਰ ਰਹਿਣ ਵਾਲੇ ਨੇ, ਮੈਂ ਛੋਡਿਆ, ਮੈਂ ਛੱਡ ਦਿੱਤਾ, ਮੇਰਾ ਤੇਰਾ ਮੇਰਾ ਤੇਰਾ ਕਰਨਾ। ਸਭ ਮਨ ਤਨ ਜੀਉ ਕਰੋ ਹਰ ਪ੍ਰਭ ਕਾ, ਇਤ ਮਾਰਗ ਭੈਣੇ ਮਿਲੀਐ। ਗੁਰੂ ਸਾਹਿਬ ਫਰਮਾਨ ਕਰਦੇ ਨੇ, ਕਹਿੰਦੇ ਹੇ ਭੈਣੇ, ਮੈਂ ਆਪਣਾ ਮਨ ਤਨ ਜਿੰਦ ਕਰੋ ਹਰ ਪ੍ਰਭ ਕਾ, ਇਹ ਸਭ ਕੁਝ ਉਸ ਅਕਾਲ ਪੁਰਖ ਪਰਮਾਤਮਾ ਨੂੰ ਅਰਪਣ ਕਰ ਦਿੱਤੀਆਂ ਨੇ। ਇਤ ਮਾਰਗ, ਇਸ ਰਾਸਤੇ, ਭੈਣੇ ਮਿਲਿਓ, ਅਕਾਲ ਪੁਰਖ ਪਰਮਾਤਮਾ ਮਿਲ ਸਕਦਾ ਹੈ, ਮਿਲ ਪੈਂਦਾ ਹੈ। ਇਸ ਦੇ ਲਈ ਗੁਰੂ ਸਾਹਿਬ ਫਰਮਾਨ ਕਰਦੇ ਨੇ, ਪ੍ਰਭੂ ਖਸਮ ਦੀ ਪਿਆਰੀ ਜੀਵ ਇਸਤਰੀ, ਉਸ ਨੂੰ ਜਦੋਂ ਮੈਂ ਜਾ ਕੇ ਪੁੱਛਦੀ ਹਾਂ, ਹੇ ਭੈਣ, ਤੂੰ ਪਿਆਰਾ ਪ੍ਰਭੂ ਕਿਵੇਂ ਲੱਭਿਆ ਹੈ, ਕਿਵੇਂ ਉਸ ਨੂੰ ਹਾਸਲ ਕੀਤਾ ਹੈ? ਉਹ ਉੱਤਰ ਦਿੰਦੀ ਹੋਈ ਕਹਿੰਦੀ ਹੈ, ਹੇ ਭੈਣ, ਸਦਾ ਕਾਇਮ ਰਹਿਣ ਵਾਲੇ ਪ੍ਰਭੂ ਪਤੀ ਨੇ ਮੇਰੇ ਉੱਤੇ ਮਿਹਰ ਦੀ ਨਿਗਾਹ ਕੀਤੀ, ਤਾਂ ਮੈਂ ਮੇਰ ਤੇਰ ਵਿਤਕਰਾ ਛੱਡ ਦਿੱਤਾ ਹੈ। ਹੇ ਭੈਣ, ਆਪਣਾ ਮਨ, ਆਪਣਾ ਸਰੀਰ, ਆਪਣੀ ਜਿੰਦ ਸਭ ਕੁਝ ਉਸ ਪ੍ਰਭੂ ਦੇ ਹਵਾਲੇ ਕਰ ਦਿੱਤੀ ਹੈ, ਉਸ ਅਕਾਲ ਪੁਰਖ ਪਰਮਾਤਮਾ ਦੇ ਹਵਾਲੇ ਕਰ ਦਿਓ। ਇਸ ਰਾਹ ਉੱਤੇ ਤੁਰਿਆਂ ਹੀ ਉਸ ਨੂੰ ਮਿਲ ਸਕੀਦਾ ਹੈ। ਆਪਨੜਾ ਪ੍ਰਭ ਨਦਰ ਕਰ ਦੇਖੈ, ਨਾਨਕ ਜੋਤ ਜੋਤੀ ਰਲੀਐ। ਕਹਿੰਦੇ ਫਿਰ ਜਦੋਂ ਅਕਾਲ ਪੁਰਖ ਪਰਮਾਤਮਾ ਮਿਹਰ ਦੀ ਨਿਗਾਹ ਦੇ ਨਾਲ ਵੇਖਦਾ ਹੈ, ਨਾਨਕ ਹੇ ਨਾਨਕ ਜੋਤੀ ਜੋਤ ਰਲੀਐ, ਤਾਂ ਜਿਹੜੀ ਉਸ ਦੀ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੋ ਜਿੰਦ ਸੀ, ਉਸ ਅਕਾਲ ਪੁਰਖ ਪਰਮਾਤਮਾ ਦੀ ਜੋਤ ਦੇ ਨਾਲ ਰਲ ਪੈਂਦੀ ਹੈ। ਇਸ ਦੇ ਲਈ ਗੁਰੂ ਸਾਹਿਬ ਫਰਮਾਨ ਕਰਦੇ ਨੇ, ਹੇ ਨਾਨਕ ਆਖ, ਹੇ ਭੈਣ, ਪਿਆਰਾ ਪ੍ਰਭੂ ਜਿਸ ਜੀਵ ਇਸਤਰੀ ਨੂੰ ਮਿਹਰ ਦੀ ਨਿਗਾਹ ਨਾਲ ਵੇਖਦਾ ਹੈ, ਉਸ ਦੀ ਜਿੰਦ ਪ੍ਰਭੂ ਦੀ ਜੋਤ ਵਿੱਚ ਇੱਕ ਮਿੱਕ ਹੋ ਜਾਂਦੀ ਹੈ।
ਜੋ ਹਰਿ ਪ੍ਰਭ ਕਾ ਮੈਂ ਦੇ ਸਨੇਹਾ, ਤਿਸ ਮਨ ਤਨ ਆਪਣਾ ਦੇਵਾਂ। ਨਿਤ ਪੱਖਾ ਫੇਰੀ ਸੇਵ ਕਮਾਵਾਂ, ਤਿਸ ਆਗੈ ਪਾਣੀ ਢੋਵਾਂ। ਗੁਰੂ ਸਾਹਿਬ ਫਰਮਾਨ ਕਰਦੇ ਨੇ, ਜੋ ਮੈਨੂੰ ਉਸ ਅਕਾਲ ਪੁਰਖ ਪਰਮਾਤਮਾ ਦੀ ਸਿਫਤ ਸਲਾਹ ਸੁਣਾਏ। ਜੋ ਹਰ ਪ੍ਰਭ ਕਾ ਮੈਂ ਦੇ ਸਨੇਹਾ, ਸਨੇਹਾ ਕਹਿੰਦੇ ਨੇ ਸਿਫਤ ਸਲਾਹ, ਤਿਸ ਉਸ ਨੂੰ, ਮਨ ਤਨ, ਮੈਂ ਆਪਣਾ ਮਨ ਆਪਣਾ ਤਨ ਦੇਵਾਂ, ਉਸ ਨੂੰ ਅਰਪਣ ਕਰ ਦਿਆਂ। ਨਿਤ ਪੱਖਾ ਫੇਰੀ ਸੇਵ ਕਮਾਵਾਂ, ਮੈਂ ਉਸ ਨੂੰ ਹਰ ਰੋਜ਼ ਪੱਖਾ ਝੱਲਾਂ ਤੇ ਉਸ ਦੀ ਸੇਵਾ ਕਰਾਂ। ਤਿਸ ਆਗੈ ਪਾਣੀ ਢੋਵਾਂ, ਤੇ ਉਸ ਦੇ ਦਰ ਉੱਤੇ ਜਾ ਕੇ ਪਾਣੀ ਢੋਵਾਂ। ਨਿਤ ਨਿਤ ਸੇਵ ਕਰੀ ਹਰ ਜਨ ਕੀ, ਜੋ ਹਰ ਹਰ ਕਥਾ ਸੁਣਾਏ। ਸਤਿਗੁਰੂ ਫਰਮਾਨ ਕਰਦੇ ਨੇ, ਕਹਿੰਦੇ ਮੈਂ ਹਰ ਰੋਜ਼ ਉਸ ਜਨ ਦੀ ਸੇਵਾ ਕਰਾਂ ਜੋ ਮੈਨੂੰ ਹਰ ਹਰ ਕਥਾ ਸੁਣਾਏ, ਜੋ ਅਕਾਲ ਪੁਰਖ ਪਰਮਾਤਮਾ ਦੀ ਸਿਫਤ ਸਲਾਹ ਸੁਣਾਵੇ। ਇਸ ਦੇ ਲਈ ਗੁਰੂ ਸਾਹਿਬ ਫਰਮਾਨ ਕਰਦੇ ਨੇ, ਜਿਹੜਾ ਗੁਰਮੁਖ ਮੈਨੂੰ ਹਰੀ ਪ੍ਰਭੂ ਦੀ ਸਿਫਤ ਸਲਾਹ ਦਾ ਸੁਨੇਹਾ ਦੇਵੇ, ਮੈਂ ਆਪਣਾ ਮਨ ਆਪਣਾ ਹਿਰਦਾ ਉਸ ਦੇ ਹਵਾਲੇ ਕਰਨ ਨੂੰ ਤਿਆਰ ਹਾਂ। ਮੈਂ ਸਦਾ ਉਸ ਨੂੰ ਪੱਖਾ ਝੱਲਣ ਨੂੰ ਤਿਆਰ ਹਾਂ, ਉਸ ਦੀ ਸੇਵਾ ਕਰਨ ਨੂੰ ਤਿਆਰ ਹਾਂ ਤੇ ਉਸ ਵਾਸਤੇ ਪਾਣੀ ਢੋਣ ਨੂੰ ਤਿਆਰ ਹਾਂ। ਪਰਮਾਤਮਾ ਦਾ ਜਿਹੜਾ ਭਗਤ ਮੈਨੂੰ ਪਰਮਾਤਮਾ ਦੀ ਸਿਫਤ ਸਲਾਹ ਦੀਆਂ ਗੱਲਾਂ ਸੁਣਾਏ, ਮੈਂ ਉਸ ਦੀ ਸੇਵਾ ਕਰਨ ਨੂੰ ਸਦਾ ਤਿਆਰ ਹਾਂ, ਸਦਾ ਤਿਆਰ ਹਾਂ। ਧੰਨ ਧੰਨ ਗੁਰੂ ਗੁਰ ਸਤਿਗੁਰ ਪੂਰਾ, ਨਾਨਕ ਮਨ ਆਸ ਪੁਜਾਏ। ਉਹ ਗੁਰੂ ਧੰਨ ਹੈ, ਉਹ ਗੁਰੂ ਸਲਾਹੁਣ ਯੋਗ ਹੈ। ਹੇ ਨਾਨਕ, ਮਨ ਆਸ ਪੁਜਾਏ, ਜਿਹੜਾ ਮੇਰੇ ਮਨ ਦੀ ਮੇਰੇ ਤਾਂਘ ਪੂਰੀ ਕਰ ਦੇਵੇ, ਉਹ ਗੁਰੂ ਸ਼ਾਬਾਸ਼ ਹੈ। ਹੇ ਨਾਨਕ ਆਖ, ਧੰਨ ਹੈ ਮੇਰਾ ਗੁਰੂ, ਸ਼ਾਬਾਸ਼ ਹੈ ਮੇਰੇ ਪੂਰੇ ਗੁਰੂ ਨੂੰ, ਜਿਹੜਾ ਮੇਰੇ ਮਨ ਵਿੱਚ ਪ੍ਰਭੂ ਮਿਲਾਪ ਦੀ ਟਿਕੀ ਹੋਈ ਜੋ ਆਸ ਨੂੰ ਪੂਰੀ ਕਰਦਾ ਹੈ, ਉਹ ਗੁਰੂ ਸਲਾਹੁਣ ਯੋਗ ਹੈ। ਗੁਰ ਸੱਜਣ ਮੇਰਾ ਮੇਲ ਹਰੇ, ਜਿਤ ਮਿਲ ਹਰ ਨਾਮ ਧਿਆਵਾਂ।
ਗੁਰ ਸਤਿਗੁਰ ਪਾਸੋਂ ਹਰ ਗੋਸ਼ਟ ਪੁੱਛਾਂ, ਕਰ ਸਾਂਝੀ ਹਰ ਗੁਣ ਗਾਵਾਂ। ਸਤਿਗੁਰੂ ਫਰਮਾਨ ਕਰਦੇ ਨੇ, ਗੁਰ ਸੱਜਣ ਮੇਰਾ ਮੇਲ ਹਰੇ, ਕਹਿੰਦੇ ਮੈਨੂੰ ਇਹੋ ਜਿਹਾ ਸੱਜਣ ਗੁਰੂ ਮਿੱਤਰ ਮੇਲ, ਜਿਤ ਮਿਲ ਜਿਹਨੂੰ ਮਿਲ ਕੇ ਹਰ ਨਾਮ ਧਿਆਵਾਂ, ਮੈਂ ਤੇਰੇ ਨਾਮ ਦਾ ਸਿਮਰਨ ਕਰਾਂ। ਗੁਰ ਸਤਿਗੁਰ ਪਾਸੋਂ ਤੇ ਗੁਰੂ ਦੇ ਪਾਸੋਂ ਹਰ ਗੋਸ਼ਟ ਪੁੱਛਾਂ, ਮੈਂ ਤੇਰੇ ਮਿਲਾਪ ਦੀਆਂ ਗੱਲਾਂ ਪੁੱਛਾਂ, ਤੈਨੂੰ ਮਿਲਣ ਦਾ ਰਾਸਤਾ ਪੁੱਛਾਂ। ਕਰ ਸਾਂਝੀ ਹਰ ਗੁਣ ਗਾਵਾਂ। ਸਾਂਝੀ ਕਹਿੰਦੇ ਨੇ ਮੇਲ ਮਿਲਾਪ। ਗੁਣ ਗਾਵਾਂ, ਤੇਰੇ ਗੁਣਾਂ ਨੂੰ ਗਾਵਾਂ। ਗੁਣ ਗਾਵਾਂ ਨਿਤ ਨਿਤ ਸਦ ਹਰ ਕੇ, ਮਨ ਜੀਵੈ ਨਾਮ ਸੁਣ ਤੇਰਾ। ਸਤਿਗੁਰੂ ਫਰਮਾਨ ਕਰਦੇ ਨੇ, ਕਹਿੰਦੇ ਮੈਂ ਹਰ ਰੋਜ਼ ਤੇਰੇ ਗੁਣਾਂ ਨੂੰ ਗਾਵਾਂ। ਗੁਣ ਗਾਵਾਂ ਨਿਤ ਨਿਤ ਸਦ ਹਰ ਕੇ, ਹੇ ਹਰੀ ਮੈਂ ਤੇਰੇ ਗੁਣਾਂ ਨੂੰ ਗਾਵਾਂ, ਜਿਨ੍ਹਾਂ ਗੁਣਾਂ ਨੂੰ ਗਾਉਣ ਦੇ ਨਾਲ ਮਨ ਜੀਵੈ, ਮਨ ਜਿਉ ਪੈਂਦਾ ਹੈ। ਨਾਮ ਸੁਣ ਤੇਰਾ, ਤੇਰੇ ਨਾਮ ਨੂੰ ਸੁਣ ਕੇ। ਗੁਰੂ ਸਾਹਿਬ ਫਰਮਾਨ ਕਰਦੇ ਨੇ, ਹੇ ਹਰੀ ਮੈਨੂੰ ਮੇਰਾ ਮਿੱਤਰ ਗੁਰੂ ਮਿਲਾ, ਜਿਸ ਦੇ ਚਰਨਾਂ ਵਿੱਚ ਲੀਨ ਹੋ ਕੇ ਮੈਂ ਹਰ ਨਾਮ ਸਿਮਰਦਾ ਰਹਾਂ। ਗੁਰੂ ਪਾਸੋਂ ਮੈਂ ਹਰ ਮਿਲਾਪ ਦੀਆਂ ਗੱਲਾਂ ਪੁੱਛਦਾ ਰਹਾਂ। ਗੁਰੂ ਦੀ ਸੰਗਤ ਕਰਕੇ ਮੈਂ ਹਰ ਨਾਮ ਗੁਣ ਗਾਉਂਦਾ ਰਹਾਂ। ਗੁਰੂ ਦੇ ਮਿਲਾਪ ਦੀ ਬਰਕਤ ਨਾਲ ਮੈਂ ਸਦਾ ਹੀ ਹਰੀ ਦੇ ਗੁਣ ਗਾਉਂਦਾ ਰਹਾਂ। ਨਾਨਕ ਜਿਤ ਵੇਲਾ ਵਿਸਰੈ ਮੇਰਾ ਸੁਆਮੀ, ਤਿਤ ਵੇਲੇ ਮਰ ਜਾਏ ਜੀਉ ਮੇਰਾ। ਕਹਿੰਦੇ ਹੇ ਨਾਨਕ, ਜਿਸ ਵੇਲੇ ਉਹ ਅਕਾਲ ਪੁਰਖ ਪਰਮਾਤਮਾ ਮੇਰਾ ਮਾਲਕ ਵਿਸਰ ਜਾਏ, ਭੁੱਲ ਜਾਏ, ਤਿਤ ਵੇਲੇ ਉਸੇ ਵੇਲੇ ਮਰ ਜਾਏ, ਮਰ ਜਾਵੇ ਜੀਉ ਮੇਰਾ, ਮੇਰਾ ਜਿਹੜੀ ਜਿੰਦ ਹੈ ਉਹ ਮਰ ਜਾਂਦੀ ਹੈ। ਹੇ ਨਾਨਕ ਆਖ, ਜਦੋਂ ਮੈਨੂੰ ਮੇਰਾ ਮਾਲਕ ਪ੍ਰਭੂ ਭੁੱਲ ਜਾਂਦਾ ਹੈ, ਉਸ ਵੇਲੇ ਮੇਰੀ ਜਿੰਦ ਆਤਮਿਕ ਮੌਤੇ ਮਰ ਜਾਂਦੀ ਹੈ। ਹਰ ਵੇਖਣ ਕੋ ਸਭ ਕੋਈ ਲੋਚੈ, ਸੋ ਵੇਖੈ ਜਿਸ ਆਪ ਵਿਖਾਲੇ।
ਜਿਸਨੋ ਨਦਰ ਕਰੇ ਮੇਰਾ ਪਿਆਰਾ, ਸੋ ਹਰ ਹਰ ਸਦਾ ਸਮਾਲੇ। ਸਤਿਗੁਰੂ ਫਰਮਾਨ ਕਰਦੇ ਨੇ, ਹਰ ਵੇਖਣ ਕੋ, ਹਰੀ ਨੂੰ ਵੇਖਣ ਦੇ ਲਈ ਸਭ ਕੋਈ ਲੋਚੈ, ਸਾਰੇ ਕੋਈ ਤਾਂਘ ਕਰਦਾ ਹੈ, ਹਰ ਇੱਕ ਕੋਈ ਸਾਂਝ, ਹਰ ਇੱਕ ਆਪਣੇ ਹਿਰਦੇ ਦੇ ਵਿੱਚ ਤਾਂਘ ਲਗਾਈ ਬੈਠਾ ਹੈ। ਸੋ ਵੇਖੈ, ਕਹਿੰਦੇ ਉਸ ਨੂੰ ਉਹੀ ਵੇਖਦਾ ਹੈ ਜਿਸ ਆਪ ਵਿਖਾਲੇ, ਜਿਸ ਉੱਤੇ ਆਪ ਕਿਰਪਾ ਕਰਕੇ ਉਹ ਆਪ ਦਰਸ਼ਨ ਦਿੰਦਾ ਹੈ। ਜਿਸ ਨੂੰ ਨਦਰ ਕਰੇ ਮੇਰਾ ਪਿਆਰਾ, ਜਿਸ ਉੱਤੇ ਉਹ ਮਿਹਰ ਦੀ ਨਿਗਾਹ ਕਰਦਾ ਹੈ, ਸੋ ਉਹ ਹਰ ਹਰ ਸਦਾ ਸਮਾਲੇ, ਉਹੀ ਆਪਣੇ ਹਿਰਦੇ ਦੇ ਵਿੱਚ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਸੰਭਾਲਦਾ ਹੈ। ਗੁਰੂ ਸਾਹਿਬ ਫਰਮਾਨ ਕਰਦੇ ਨੇ, ਪਰਮਾਤਮਾ ਦਾ ਦਰਸ਼ਨ ਕਰਨ ਵਾਸਤੇ ਹਰੇਕ ਜੀਵ ਤਾਂਘ ਤਾਂ ਕਰ ਲੈਂਦਾ ਹੈ, ਪਰ ਉਹੀ ਮਨੁੱਖ ਦਰਸ਼ਨ ਕਰ ਸਕਦਾ ਹੈ ਜਿਸ ਨੂੰ ਪਰਮਾਤਮਾ ਆਪ ਦਰਸ਼ਨ ਕਰਾਉਂਦਾ ਹੈ। ਪਿਆਰਾ ਪ੍ਰਭੂ ਜਿਸ ਮਨੁੱਖ ਉੱਤੇ ਮਿਹਰ ਦੀ ਨਿਗਾਹ ਕਰਦਾ ਹੈ, ਉਹ ਮਨੁੱਖ ਸਦਾ ਹੀ ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਵਸਾਈ ਰੱਖਦਾ ਹੈ। ਸੋ ਹਰ ਹਰ ਨਾਮ ਸਦਾ ਸਦਾ ਸਮਾਲੇ, ਜਿਸ ਸਤਿਗੁਰ ਪੂਰਾ ਮੇਰਾ ਮਿਲਿਆ। ਨਾਨਕ ਹਰ ਜਨ ਹਰ ਇੱਕੇ ਹੋਏ, ਹਰ ਜਪ ਹਰ ਸੇਤੀ ਰਲਿਆ। ਸੋ ਹਰ ਹਰ ਨਾਮ ਸਦਾ ਸਦਾ ਸਮਾਲੇ, ਉਹ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਹਰ ਰੋਜ਼ ਆਪਣੇ ਹਿਰਦੇ ਦੇ ਵਿੱਚ ਸਿਮਰਦਾ ਹੈ, ਸੰਭਾਲਦਾ ਹੈ। ਜਿਸ ਜਿਸ ਉੱਤੇ ਸਤਿਗੁਰ ਪੂਰਾ ਮੇਰਾ ਮਿਲਿਆ, ਜਿਸ ਨੂੰ ਅਕਾਲ ਪੁਰਖ ਪਰਮਾਤਮਾ ਗੁਰੂ ਮਿਲ ਪਿਆ ਹੈ। ਨਾਨਕ ਹਰ ਜਨ, ਹੇ ਨਾਨਕ ਉਹ ਹਰੀ ਦੇ ਜਨ, ਹਰ ਇੱਕੇ ਹੋਏ, ਉਹ ਇੱਕੋ ਹੀ ਹੋ ਗਏ ਹਨ। ਜਪ ਹਰ ਸੇਤੀ, ਜਦੋਂ ਹਰੀ ਨੂੰ ਜਪ ਕੇ, ਹਰੀ ਦੇ ਨਾਮ ਨੂੰ ਜਪ ਕੇ ਸੇਤੀ ਰਲਿਆ, ਉਸ ਦੇ ਨਾਲ ਰਲ ਪਿਆ। ਗੁਰੂ ਸਾਹਿਬ ਫਰਮਾਨ ਕਰਦੇ ਨੇ, ਹੇ ਭਾਈ, ਜਿਸ ਮਨੁੱਖ ਨੂੰ ਪੂਰਾ ਗੁਰੂ ਮਿਲ ਪੈਂਦਾ ਹੈ, ਉਹ ਮਨੁੱਖ ਪਰਮਾਤਮਾ ਦਾ ਨਾਮ ਸਦਾ ਆਪਣੇ ਹਿਰਦੇ ਵਿੱਚ ਵਸਾਉਂਦਾ ਹੈ। ਹੇ ਨਾਨਕ, ਮਨੁੱਖ ਪਰਮਾਤਮਾ ਦਾ ਨਾਮ ਜਪ ਜਪ ਕੇ ਪਰਮਾਤਮਾ ਦੇ ਨਾਲ ਮਿਲ ਜਾਂਦਾ ਹੈ। ਇਸ ਤਰ੍ਹਾਂ ਪਰਮਾਤਮਾ ਤੇ ਪਰਮਾਤਮਾ ਦੇ ਭਗਤ ਇੱਕੋ ਰੂਪ ਹੋ ਜਾਂਦੇ ਹਨ। ਜਿਵੇਂ ਗੁਰੂ ਤੇਗ ਬਹਾਦਰ ਪਾਤਸ਼ਾਹ ਫਰਮਾਨ ਕਰਦੇ ਹਨ, ਕਹਿੰਦੇ ਜਿਵੇਂ ਪਾਣੀ ਦੇ ਨਾਲ ਪਾਣੀ ਮਿਲ ਜਾਂਦਾ ਹੈ, ਦੁੱਧ ਦੇ ਨਾਲ ਦੁੱਧ ਮਿਲ ਜਾਂਦਾ ਹੈ, ਤਾਂ ਉਸ ਨੂੰ ਕਦੇ ਵੱਖ ਨਹੀਂ ਕੀਤਾ ਜਾ ਸਕਦਾ। ਉਸ ਦੇ ਲਈ ਪਰਮਾਤਮਾ ਦੇ ਪਰਮਾਤਮਾ ਦੇ ਸਿੱਖ ਦੇ ਵਿੱਚ, ਪਰਮਾਤਮਾ ਦੇ ਦਾਸ ਦੇ ਵਿੱਚ ਕੋਈ ਭੇਦਭਾਵ ਨਹੀਂ ਰਹਿ ਜਾਂਦਾ।